ਜੋ ਪਿੰਡ ਕੁੰਭੜਾ ਵਿੱਚ ਦੋ ਬੱਚਿਆਂ ਦੇ ਮਰਡਰ ਹੋ ਗਏ ਸੀ, ਕਤਲ ਹੋ ਗਏ ਸੀ, ਪ੍ਰਵਾਸੀਆਂ ਨੇ ਜਿਹੜੇ ਕਤਲ ਕੀਤੇ ਸੀ, ਉਸ ਦੇ ਸਬੰਧ 'ਚ ਆਪਾਂ ਇੱਕ ਇੱਥੇ ਧਰਨਾ 9 ਤਰੀਕ ਨੂੰ ਰੱਖਿਆ ਗਿਆ ਸੀ। ਐਸਐਸਪੀ ਦਫ਼ਤਰ ਦਾ ਘਿਰਾਓ ਕੀਤਾ ਗਿਆ ਸੀ 9 ਤਰੀਕ ਨੂੰ। ਉਸ ਤੋਂ ਬਾਅਦ ਉਦੋਂ ਮੌਕੇ ਤੇ ਏਡੀਸੀ ਮੋਹਾਲੀ ਜਨਰਲ ਨੇ ਆ ਕੇ ਇੱਕ ਮੰਗ ਪੱਤਰ ਲਿਆ ਸੀ, ਜਿਸ 'ਚ ਅਸੀਂ ਜਿਹੜੀਆਂ ਮੰਗਾਂ ਆਪਣੀਆਂ ਰੱਖੀਆਂ ਸੀ ਵੀ ਜਿਵੇਂ ਪਰਿਵਾਰ ਦੀਆਂ ਮੰਗਾਂ ਸੀ, ਜਿਵੇਂ ਕਿ 1 ਕਰੋੜ ਰੁਪਈਆ ਦੇਣਾ ਇੱਕ ਪਰਿਵਾਰ ਨੂੰ ਮਾਲੀ ਸਹਾਇਤਾ ਲਈ ਤੇ ਇੱਕ ਇੱਕ ਬੱਚੇ ਨੂੰ, ਕਿਸੇ ਪਰਿਵਾਰ ਦੇ ਮੈਂਬਰ ਨੂੰ ਨੌਕਰੀ ਦੇਣੀ, ਤੇ ਦੂਜਾ ਜਿਹੜੀਆਂ ਪਬਲਿਕ ਦੀਆਂ ਮੰਗਾਂ ਸੀ ਵੀ ਉਹਨਾਂ ਦੇ ਜਿਹੜੇ ਆਧਾਰ ਕਾਰਡ, ਨੀਲੇ ਕਾਰਡ ਪ੍ਰਵਾਸੀਆਂ ਦੇ ਕੱਟੇ ਜਾਣ। ਇਹ ਤਿੰਨੇ ਮੰਗਾਂ ਰੱਖੀਆਂ ਸੀ। ਤੀਜਾ ਜਿਹੜਾ ਪਰਚੇ ਦਰਜ ਕੀਤੇ ਸੀ, ਜਿਹੜੇ ਇਹਨਾਂ ਦੇ ਹਮਾਇਤੀ ਸੀ, ਜਿਹੜੇ ਸਹਿਯੋਗੀ ਸੱਜਣ ਸੀ, ਤੇ ਦੋ ਬੰਦਿਆਂ ਦੇ ਪਰਚਾ ਦਰਜ ਹੋ ਗਿਆ ਸੀ ਮਨਦੀਪ ਸਿੰਘ ਵਗੈਰਾ ਤੇ ਉਹ ਪਰਚਾ ਰੱਦ ਕਰਨ ਵਾਸਤੇ ਜਿਹੜਾ ਮੇਰੇ ਬੇਟੇ ਤੇ ਪਰਚਾ ਹੋਇਆ ਸੀ। ਤੇ ਤਿੰਨੇ ਮੰਗਾਂ ਚਾਰੇ ਅਸੀਂ ਰੱਖ ਕੇ ਇਹਨਾਂ ਨੇ ਇੱਕ ਹਫ਼ਤੇ ਦਾ ਸਮਾਂ ਕਹਿੰਦੇ ਸੀ 2-3 ਦਿਨ, ਪਰ ਇੱਕ ਹਫ਼ਤੇ ਦਾ ਸਮਾਂ ਅਸੀਂ ਦਿੱਤਾ ਸੀ ਵੀ ਇੱਕ ਹਫ਼ਤੇ ਬਾਅਦ ਅਸੀਂ ਤੁਹਾਨੂੰ ਮਿਲਾਂਗੇ ਜਾਂ ਅਗਲਾ ਪ੍ਰੋਗਰਾਮ ਰੱਖਾਂਗੇ। ਅੱਜ 10 ਦਿਨ ਬਾਅਦ ਮਿਲਣ ਤੋਂ, 10-11 ਦਿਨ ਬਾਅਦ ਮਿਲਣ ਤੋਂ, 9 ਤਰੀਕ ਤੋਂ ਬਾਅਦ ਅੱਜ ਅਸੀਂ 18 ਹੋ ਗਈ, 18 ਤਰੀਕ ਹੋ ਗਈ, ਤੇ ਅੱਜ ਜਿਹੜਾ ਅਸੀਂ ਮਿਲੇ ਸੀ ਏਡੀਸੀ ਸਾਹਿਬ ਨੂੰ, ਪਰ ਕੋਈ ਸੰਤੁਸ਼ਟ ਜਵਾਬ ਨਹੀਂ ਹੈ, ਤਸੱਲੀ ਬਖਸ਼ ਕੋਈ ਜਵਾਬ ਨਹੀਂ ਹੈ। ਜਿਹੜੇ ਚੈੱਕ ਦਿੱਤੇ ਸੀ, ਅਸੀਂ ਕਹਿੰਦੇ ਸੀ ਮੁੱਖ ਮੰਤਰੀ ਰਿਲੀਫ ਫੰਡ ਦੀ 1 ਕਰੋੜ ਰੁਪਏ ਦੀ ਰਾਸ਼ੀ ਦੀ ਗੱਲ ਕਰ ਰਹੇ ਸੀ, ਕਦੇ 25 ਲੱਖ ਦੀ ਗੱਲ ਕਰਦੀ ਸੀ। ਅੱਜ ਏਡੀਸੀ ਨੇ ਬਿਲਕੁਲ ਜਿਹੜਾ ਪੱਲਾ ਝਾੜ ਕੇ ਕਹਿਤਾ ਸੀ ਜਿਹੜੇ ਰੈੱਡ ਕਰਾਸ ਦੇ ਚੈੱਕ ਦਿੱਤੇ ਆ ਉਹੀ ਮੁੱਖ ਮੰਤਰੀ ਰਿਲੀਫ ਫੰਡ ਚੋਂ ਹੈ, ਸਾਡੇ ਕੋਲੇ ਬਾਅਦ ਚ ਮੁੱਖ ਮੰਤਰੀ ਰਿਲੀਫ ਫੰਡ ਆ ਜਾਂਦਾ, ਅਸੀਂ ਪਹਿਲਾਂ ਚੈੱਕ ਰੈੱਡ ਕਰਾਸ ਚੋਂ ਦੇ ਦਿੰਦੇ ਆ, ਇਹ ਕਹਿ ਕੇ ਪੱਲਾ ਝਾੜ ਰਹੇ। ਦੂਜਾ ਨੌਕਰੀ ਬਾਰੇ ਤੇ ਤੀਜਾ ਜਿਹੜੀ ਪੁਲਿਸ ਮੁਲਾਜ਼ਮਾਂ ਦੀ ਦੋ ਡੀਐਸਪੀ ਤੇ ਐਸਐਚਓ ਦੀ ਬਦਲੀ ਬਾਰੇ ਗੱਲ ਕਰੀ ਸੀ, ਉਹ ਕਹਿੰਦਾ ਜੀ ਅਸੀਂ ਸਿਫਾਰਸ਼ ਕਰਤੀ, ਪਰ ਸਿਫਾਰਸ਼ ਦਾ ਕੋਈ ਨੋਟਿਸ, ਕੋਈ ਚਿੱਠੀ, ਕੋਈ ਲੈਟਰ ਕੁਛ ਨਹੀਂ ਦੇ ਰਹੇ। ਉਹੀ ਸਿਰਫ ਚੈੱਕ 6 ਲੱਖ ਰੁਪਏ ਦੇ ਹੈ, 6 ਲੱਖ ਰੁਪਏ ਦੇ ਚੈੱਕਾਂ ਦੀ ਗੱਲ ਕਰ ਲਈ। ਤੇ ਦੂਜਾ ਇੱਕ ਪਰਿਵਾਰ ਨੂੰ ਕਹਿੰਦੇ ਜੀ ਅਸੀਂ ਜਿਹੜਾ ਹੈਗਾ ਐਸਸੀ ਐਸਟੀ ਐਕਟ ਦੇ ਪੈਸੇ ਕੁਛ ਪਾ ਦੇ, ਪਰ ਉਹਦਾ ਵੀ ਕੋਈ ਸਾਨੂੰ ਤਸੱਲੀ ਬਖਸ਼ ਜਵਾਬ ਨਹੀਂ ਦੇ ਰਹੇ। ਤੇ ਅਸੀਂ ਜਿਹੜਾ ਹੈਗਾ ਅੱਜ ਮਿਲ ਕੇ ਇਹ ਕਿਹਾ ਸੀ ਵੀ ਮੁੜ ਕੇ ਤਾਂ ਕਿ ਇਹ ਅਫਸਰ ਇਹ ਨਾ ਕਹਿਣ ਪ੍ਰਸ਼ਾਸਨ ਵੀ ਸਾਨੂੰ ਮਿਲੇ ਨਹੀਂ ਜੀ, ਆ ਕੇ ਸਾਡੇ ਕੋਲੇ ਨਹੀਂ ਆਏ ਹੈ। ਅੱਜ ਇਹਨਾਂ ਕੋਲ ਆਏ ਸੀ, ਤਾਂ ਅਗਲਾ ਅਸੀਂ ਜਿਹੜਾ ਪ੍ਰੋਗਰਾਮ ਜਲਦੀ ਤੋਂ ਜਲਦੀ ਰੱਖਣ ਲਈ ਤਿਆਰ ਹੈ। ਉਹ ਮੁੰਡੇ ਜਿਹੜੇ ਦੋ ਫੜਨੇ ਸੀ ਇਸ ਕਾਤਲ ਜਿਹੜੇ ਕੇਸ 'ਚ, ਦੋ ਮੁੰਡੇ ਹੋਰ ਬਾਹਰ ਸੀ ਜੋ ਗ੍ਰਿਫਤਾਰੀ ਤੋਂ ਬਾਹਰ ਸੀ, ਉਹਨਾਂ ਦੇ ਪੁਲਿਸ ਪ੍ਰਸ਼ਾਸਨ ਦੇ ਕੰਨ ਤੇ ਜਿਹੜੀ ਜਮਾਂ ਜੂੰ ਨਹੀਂ ਸਰਕਦੀ, ਨਾ ਐਸਐਸਪੀ ਧਿਆਨ ਦੇ ਰਿਹਾ, ਨਾ ਡੀਆਈਜੀ ਧਿਆਨ ਦੇ ਰਿਹਾ, ਨਾ ਕੋਈ ਐਸਐਚਓ ਧਿਆਨ ਦੇ ਰਿਹਾ। ਉਹ ਦੋ ਜਿਹੜੇ ਕਾਤਲ ਹੈ ਅੱਜ ਤੱਕ ਫੜੇ ਨਹੀਂ ਗਏ, ਅੱਜ ਤੱਕ ਕੋਈ ਮੰਗ ਪੂਰੀ ਨਹੀਂ ਹੁੰਦੀ। ਅੱਜ ਜਿਹੜਾ ਹੈ ਟਾਲ ਮਟੋਲ, ਸਿਰਫ ਇੱਕ ਟਾਲ ਮਟੋਲ ਹੈਗਾ ਖਾਨਾ ਪੂਰਤੀ ਵਾਸਤੇ ਜਿਹੜਾ ਪ੍ਰਸ਼ਾਸਨ ਕੰਮ ਕਾਰ ਕਰ ਰਿਹਾ। ਕਿਸੇ ਵੀ ਬੱਚਿਆਂ ਨੂੰ ਜਿਹੜੀਆਂ ਅੱਜ ਮਾਵਾਂ ਇੱਥੇ ਡੀਸੀ ਦਫ਼ਤਰ, ਐਸਐਸਪੀ ਦਫ਼ਤਰ ਜਿਹੜੀਆਂ ਮਾਵਾਂ ਬਹੁਤ ਸਾਰੀਆਂ ਜਿਹੜੀਆਂ ਧੱਕੇ ਖਾਂਦੀਆਂ ਫਿਰ ਰਹੀਆਂ, ਆਪਣੇ ਬੱਚਿਆਂ ਦੇ ਕਾਤਲਾਂ ਨੂੰ ਫੜਾਉਣ ਲਈ ਡੀਸੀ ਦਫ਼ਤਰ ਦੇ ਚੱਕਰ ਕੱਢ ਰਹੀਆਂ, ਐਸਐਸਪੀ ਦਫ਼ਤਰ ਦੇ ਚੱਕਰ ਕੱਢ ਰਹੀਆਂ, ਇੱਥੇ ਕੋਈ ਨਹੀਂ ਪੁੱਛਦਾ। ਜਿਹੜੀ ਆਮ ਆਦਮੀ ਪਾਰਟੀ ਸਰਕਾਰ ਦੀ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਹੈ ਤੇ ਸਾਰਾ ਜਿਹੜਾ ਅਨੁਸ਼ਾਸਨ ਪ੍ਰਸ਼ਾਸਨ ਲੋਕਾਂ ਨੂੰ ਲੱਕੜ ਦੇ ਗੁੱਡੇ ਦੇ ਕੇ ਭੇਜ ਦਿੰਦਾ, ਜਦ ਕਿ ਕਿਸੇ ਪਾਸੇ ਕੋਈ ਗੱਲਬਾਤ ਨਹੀਂ ਹੁੰਦੀ। ਅਸੀਂ ਥੋੜ੍ਹੀ ਦੇਰ 'ਚ ਹੁਣ ਜਿਹੜਾ ਹੈਗਾ ਅਗਲਾ ਮੀਟਿੰਗ ਰੱਖ ਕੇ ਪਰਿਵਾਰਾਂ ਨਾਲ ਸਲਾਹ ਕਰਕੇ, ਆਪਣੀਆਂ ਅਲੱਗ-ਅਲੱਗ ਸੰਸਥਾਵਾਂ ਦੇ ਨਾਲ ਸਲਾਹ ਕਰਕੇ, ਆਪਣੀ ਯੂਨਿਟਾਂ ਨਾਲ ਸਲਾਹ ਕਰਕੇ ਅਗਲਾ ਪ੍ਰੋਗਰਾਮ ਜਲਦੀ ਜਿਹੜਾ ਹੈ ਇਹਨਾਂ ਦੇ ਖਿਲਾਫ ਸੰਘਰਸ਼ ਵਿੱਢਿਆ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇੱਕ 9 ਤਰੀਕ ਨੂੰ ਧਰਨਾ ਲਗਾਇਆ ਸੀਗਾ, ਜਿਹਦੇ ਵਿੱਚ ਅਸੀਂ ਆਪਣੀ ਮੰਗਾਂ ਰੱਖੀਆਂ ਸੀ। ਏਡੀਜੀਪੀ ਸਾਹਿਬ ਨੇ ਇੱਕ ਹਫ਼ਤੇ ਦਾ ਟਾਈਮ ਮੰਗਿਆ ਸੀਗਾ ਕਿ ਇੱਕ ਹਫ਼ਤਾ ਦੇ ਦਿਓ। ਇੱਕ ਹਫ਼ਤੇ ਤੋਂ ਵੀ ਅੱਜ ਉੱਪਰ ਹੋ ਚੁੱਕਿਆ। ਅਸੀਂ ਏਡੀਸੀ ਸਾਹਿਬ ਨੂੰ ਮਿਲਣ ਆਏ ਸੀਗੇ, ਲੇਕਿਨ ਉਹਨਾਂ ਨੇ ਕੋਈ ਵੀ ਤਸੱਲੀ ਬਖਸ਼ ਸਾਨੂੰ ਜਵਾਬ ਨਹੀਂ ਦਿੱਤਾ। ਉਹਨਾਂ ਨੇ ਜਿਹੜੇ ਪੈਸੇ ਪਾਏ ਨੇ, 4 ਲੱਖ ਪਹਿਲਾਂ ਪਾ ਚੁੱਕੇ ਸੀਗੇ, ਉਹ ਰੈੱਡ ਕਰਾਸ ਤੇ, ਤੇ ਕਹਿੰਦਾ ਇਹੀ ਸੀਐਮ ਰਿਲੀਫ ਫੰਡ 'ਚ ਆਉਂਦੇ ਨੇ, ਜਦਕਿ ਚੈੱਕ ਸਾਨੂੰ ਰੈੱਡ ਕਰਾਸ ਰਿਲੀਫ ਫੰਡ ਦਾ ਦਿੱਤਾ ਗਿਆ। ਸਾਨੂੰ ਕੋਈ ਵੀ ਇੱਥੇ ਤਸੱਲੀ ਬਖਸ਼ ਕੋਈ ਜਵਾਬ ਨਹੀਂ ਮਿਲਿਆ ਹੈਗਾ। ਅਸੀਂ ਦੁਬਾਰੇ ਉਹਨਾਂ ਦੇ ਯਾਦ ਪੱਤਰ ਦਵਾਉਣ ਆਏ ਸੀ। ਬਾਕੀ ਜਿਹੜੇ ਦੋ ਕਤਲ ਰਹਿੰਦੇ ਨੇ, ਉਹਨਾਂ ਨੂੰ ਵੀ ਫੜਨ ਬਾਰੇ ਕੋਈ ਇਹੋ ਜਿਹਾ ਤਸੱਲੀ ਬਖਸ਼ ਸਾਨੂੰ ਕੋਈ ਵੀ ਜਵਾਬ ਨਹੀਂ ਮਿਲਿਆ।